ਇੱਕ ਵਾਰੀ ਹੋਰ, ਹੋਰ। ਓਏ ਫੀਮ ਤੇ ਖਸਖਸ ਕਾਲੀ ਐ, ਆਹਾ। ਫੀਮ ਤੇ ਖਸਖਸ ਕਾਲੀ ਐ, ਚੀਜ਼ ਨਾ ਨਿੰਦਣ ਵਾਲੀ ਐ। ਵਾਹ ਜੀ ਵਾਹ। ਜਦੋਂ ਦੂਹਰਾ ਫੱਕਾ ਚੱਬ ਉੱਠਦਾ, ਨਾਲ ਚਾਹ ਹੋਵੇ, ਫਿਰ ਘੋੜੀ ਵਾਂਗੂੰ ਦਗੜ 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 ਦਗੜ, ਫਿਰ ਘੋੜੀ ਵਾਂਗੂੰ ਪੱਬ ਉੱਠਦਾ। ਓਏ ਕਿਹੜਾ ਸਾਲਾ ਛੱਡ ਦੂਗਾ, ਹੈ ਕੋਈ ਮਾਈ ਦਾ ਲਾਲ? ਚਿੱਟਾ, ਗੋਲੀਆਂ, ਟੀਕੇ ਬੰਦ, ਖਸਖਸ ਖੇਤੀ ਸਮੇਂ ਦੀ ਮੰਗ। ਕਿਹੜਾ ਸਾਲਾ ਛੱਡ ਦੂਗਾ ਤੇ ਕਿਹੜਾ ਵੈਦ ਛਡਾ ਦੂਗਾ? ਓਏ ਸੱਥ ਵਿਚਾਲੇ ਬਹਿ ਕੇ ਹੈ ਨੀ, ਮੌਜੂਦਾ ਤੇ ਸਾਬਕਾ ਪੰਚਾਇਤ ਲਿਆਵੀਂ ਭਾਵੇਂ। ਸੱਥ ਵਿਚਾਲੇ ਬਹਿ ਕੇ ਹੈ ਨੀ, ਅਮਲੀ ਮੁੱਛ ਮਨਾ ਦੂਗਾ, ਤੇਰਾ ਅਮਲੀ ਮੁੱਛ ਮਨਾ ਦੂਗਾ। ਤਾਂ ਹੀ ਨੇ ਬਾਈ, ਚੀਜ਼ ਨਹੀਂ ਮਾੜੀ, ਲਾਗੂ ਹੋਣੀ ਚਾਹੀਦੀ ਹੈ ਪੰਜਾਬ ਦੇ ਪਾਣੀ ਜਵਾਨੀ ਕਿਸਾਨੀਆਂ ਤੇ। ਖਸਖਸ ਖੇਤੀ ਜਿੰਦਾਬਾਦ। ਪੇਜ ਫਾਲੋ ਕਰ ਲਓ।